ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਗਲ ਤਿਆਗ ਗੁਰ ਸ਼ਰਨੀ ਆਇਆ, ਮਿਟੇ ਅੰਦੇਸੈ ਨਾਨਕ ਸੁਖ ਪਾਇਆ। ਸਾਧ ਸੰਗਤ ਜੀ, ਜਿਹੜਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਆ, ਜਿਹੜਾ ਝੁਕ ਜਾਵੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਕਿ ਵਾਹਿਗੁਰੂ ਮੈਂ ਤੇਰੇ ਦੁਆਰੇ ਤੇ ਆ ਗਿਆ ਆ, ਤੇਰੇ ਅੱਗੇ ਸੀਸ ਆਪਣਾ ਮੈਂ ਝੁਕਾ ਲਿਆ ਆ, ਮੈਂ ਹੋਰ ਕਿਸੇ ਕੋਲੋਂ ਨਹੀਂ ਮੰਗਣਾ, ਤੇ ਸਾਰੇ ਜਹਾਨ ਨੂੰ ਛੱਡ ਕੇ ਪਾਤਸ਼ਾਹ ਜੀ ਮੈਂ ਤੁਹਾਡੇ ਅ ਸ਼ਰਨ ਲਈ ਹੈ। ਤੇ ਫਿਰ ਪਾਤਸ਼ਾਹ ਜੀ ਕੀ ਕਹਿੰਦੇ ਨੇ, ਗੁਰੂ ਕੀ ਬਾਣੀ ਕੀ ਕਹਿੰਦੀ ਹੈ, ਮਿਟੇ ਅੰਦੇਸੈ ਨਾਨਕ ਸੁਖ ਪਾਇਆ। ਫਿਰ ਉਹ ਜਿਹੜਾ ਸੁੱਖ ਉਸ ਤੋਂ ਬਾਅਦ ਪ੍ਰਾਪਤ ਕਰਦੇ ਆ ਨਾ ਅਸੀਂ, ਫਿਰ ਉਹ ਸੁੱਖ ਜਿਹੜਾ ਆ ਸਦੀਵੀ ਹੁੰਦਾ ਆ, ਕਿਉਂਕਿ ਜਿਹੜੇ ਅਸੀਂ ਸੁੱਖਾਂ ਦੇ ਪਿੱਛੇ ਭੱਜੇ ਫਿਰਦੇ ਆ ਉਹ ਸੁੱਖ ਸਦੀਵੀ ਨਹੀਂ ਆ। ਕੁਛ ਸਮੇਂ ਦੇ ਲਈ ਸਾਨੂੰ ਸੁੱਖ ਉਹ ਦੇ ਸਕਦੇ ਨੇ, ਜਿਵੇਂ ਧੀਆਂ ਪੁੱਤਰਾਂ ਦਾ ਸੁੱਖ। ਅਸੀਂ ਵਾਹਿਗੁਰੂ ਕੋਲ ਮੰਗ ਮੰਗ ਕੇ ਧੀ ਪੁੱਤਰਾਂ ਦੀ ਦਾਤ ਲੈਂਦੇ ਹਾਂ ਤੇ ਮੰਗਣੀ ਵੀ ਆ ਅਸੀਂ, ਪਰ ਉਹ ਸੁੱਖ ਸਦੀਵੀ ਨਹੀਂ ਆ। ਜੇ ਤੇ ਅਸੀਂ ਗੁਰੂ ਦੇ ਨਾਲ ਜੁੜੇ ਹੋਵਾਂਗੇ, ਸਾਡੇ ਧੀਆਂ ਪੁੱਤਰ ਵੀ ਗੁਰੂ ਦੇ ਨਾਲ ਜੁੜਨਗੇ, ਫਿਰ ਤੇ ਸਾਨੂੰ ਉਹ ਸੁੱਖ ਦੇ ਸਕਦੇ ਨੇ। ਪਰ ਸਾਧ ਸੰਗਤ, ਜੇ ਅਸੀਂ ਨਾਮ ਨਹੀਂ ਜਪਿਆ ਤੇ ਫਿਰ ਉਹ ਕਿੱਥੋਂ ਨਾਮ ਜਪਣ ਵਾਲੇ ਹੋਣਗੇ? ਸੋ ਪਾਤਸ਼ਾਹ ਜੀ ਕਹਿੰਦੇ ਜਿਹੜਾ ਵੀ ਗੁਰੂ ਦੀ ਸ਼ਰਨੀ ਆ ਜਾਵੇ, ਉਸ ਇੱਕ ਤੇ ਟੇਕ ਰੱਖ ਕੇ ਮੰਗ ਲਵੇ ਕਿ ਪਾਤਸ਼ਾਹ ਮੈਂ ਤੇਰੇ ਸ਼ਰਨੀ ਆਇਆ ਆ, ਤੇਰਾ ਆਸਰਾ ਤੱਕਿਆ ਆ ਤੇ ਮੈਂ ਹੋਰ ਕਿਸੇ ਦੁਆਰੇ ਨਹੀਂ ਜਾਣਾ, ਫਿਰ ਉਹਨਾਂ ਦੇ ਸਾਰੇ ਅੰਦੇਸ਼ੇ ਮਿਟ ਜਾਂਦੇ ਨੇ ਤੇ ਸਦਾ ਕਾਲ ਲਈ ਫਿਰ ਉਹ ਆਨੰਦਿਤ ਹੋ ਜਾਂਦੇ ਨੇ। ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਨੇ, ਤੁਮ ਮਨ ਵਸੈ ਤੋ ਦੁੱਖ ਨਾ ਲਾਗੈ, ਤੁਮਰੀ ਕਿਰਪਾ ਤੇ ਭਰਮ ਭਉ ਭਾਗੈ। ਕਿ ਪਾਤਸ਼ਾਹ ਜੇਕਰ ਤੂੰ ਚਿੱਤ ਦੇ ਅੰਦਰ ਟਿਕ ਜਾਵੇਂ, ਜੇ ਤੂੰ ਮੇਰੇ ਮਨ ਦੇ ਅੰਦਰ, ਹਿਰਦੇ ਦੇ ਅੰਦਰ ਟਿਕ ਜਾਵੇਂ, ਤੇ ਫਿਰ ਮੈਨੂੰ ਕੋਈ ਮੁਸੀਬਤ ਆ ਕੇ ਚਿੰਬੜਦੀ ਨਹੀਂ। ਜੇ ਤੂੰ ਮੇਰੇ ਮਨ ਵਿੱਚ ਵਸੇ, ਤੁਮ ਮਨ ਵਸੇ ਤਾਂ ਦੁੱਖ ਨਾ ਲਾਗੈ, ਫਿਰ ਸਾਨੂੰ ਦੁੱਖ ਕਿਹੜੇ ਚਿੰਬੜ ਸਕਦੇ ਨੇ? ਕੋਈ ਦੁੱਖ ਮੈਨੂੰ ਤੰਗ ਕਰ ਸਕਦਾ ਏ? ਕਿਉਂਕਿ ਜੇ ਮੇਰੇ ਮਨ ਦੇ ਵਿੱਚ ਪਿਆਰਾ ਬਹਿ ਗਿਆ ਚੌਂਕੜਾ ਲਗਾ ਕੇ, ਮੈਨੂੰ ਪਤਾ ਹੈ ਕਿ ਮੇਰੇ ਅੰਦਰ ਪਰਮਾਤਮਾ ਦਾ ਪ੍ਰੇਮ ਹੈ, ਤੇ ਮੈਨੂੰ ਫਿਰ ਰੱਖਣ ਵਾਲਾ ਵੀ ਉਹ ਪਰਮਾਤਮਾ ਹੈ, ਵੱਡੇ ਵੱਡੇ ਦੁੱਖ ਵੀ ਮੈਨੂੰ ਤੰਗ ਨਹੀਂ ਕਰ ਸਕਦੇ। ਤੁਮਰੀ ਕਿਰਪਾ ਤੇ ਭਰਮ ਭਉ ਭਾਗੈ, ਫਿਰ ਜਿੰਨੇ ਵੀ ਭਰਮ ਨੇ, ਭਉ ਨੇ, ਪਰਮਾਤਮਾ ਦੀ ਕਿਰਪਾ ਦੇ ਨਾਲ ਭੱਜ ਜਾਂਦੇ ਨੇ, ਦੂਰ ਹੋ ਜਾਂਦੇ ਨੇ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਪਾਤਸ਼ਾਹ ਜੀ ਤੁਸੀਂ ਮੇਰੇ ਮਾਤਾ ਹੋ, ਤੁਸੀਂ ਮੇਰੇ ਪਿਤਾ ਹੋ ਤੇ ਅਸੀਂ ਤੁਹਾਡੇ ਬੱਚੇ ਹਾਂ, ਇਹ ਅਰਦਾਸ ਕਰਨੀ ਹੈ।
ਤੂੰ ਮਾਂ ਵੀ ਏ ਤੇ ਮੇਰਾ ਪਿਓ ਵੀ ਆ, ਤੇ ਅਸੀਂ ਤੁਹਾਡੇ ਬੱਚੇ ਆ। ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਤੇ ਤੁਹਾਡੀ ਕਿਰਪਾ ਦੇ ਵਿੱਚ ਹੀ ਸੁੱਖ ਹੈ। ਤਾਂ ਹੀ ਮੈਂ ਆਪ ਜੀ ਦੇ ਨਾਲ ਬਾਰ-ਬਾਰ ਇਹੀ ਵਿਚਾਰਾਂ ਦੀ ਸਾਂਝ ਕਰਦਾ ਕਿ ਪਾਤਸ਼ਾਹ ਜੀ ਕੋਲੋਂ ਕੀ ਮੰਗਣਾ ਹੈ। ਸਾਧ ਸੰਗਤ ਜੀ, ਅਸੀਂ ਦੁਨਿਆਵੀ ਚੀਜ਼ ਮੰਗਾਂਗੇ, ਸਾਨੂੰ ਪ੍ਰਾਪਤ ਹੋਏਗੀ, ਕਿਉਂ ਨਹੀਂ ਹੋਏਗੀ? ਗੁਰੂ ਦੇਣ ਵਾਲਾ ਹੈ ਨਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਉਹ ਸਾਰਿਆਂ ਦੀ ਝੋਲੀ ਭਰਨ ਵਾਲਾ ਹੈ। ਅਸੀਂ ਦਾਤਾਂ ਲੈਂਦੇ ਲੈਂਦੇ ਥੱਕ ਸਕਦੇ ਹਾਂ, ਹਾਰ ਸਕਦੇ ਹਾਂ ਕਿ ਕਿੰਨੀਆਂ ਕੁ ਦਾਤਾਂ ਲਈ ਜਾਈਏ, ਪਰ ਉਹ ਦਾਤਾ ਥੱਕਦਾ ਨਹੀਂ, ਦਾਤਾਂ ਦਿੰਦਾ ਦਿੰਦਾ, ਕਿਉਂਕਿ ਸਭ ਸਭ ਦੀਆਂ ਝੋਲੀਆਂ ਭਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਪਾਤਸ਼ਾਹ ਜੀ, ਵੀ ਅਸੀਂ ਤੁਹਾਡੇ ਦੁਆਰੇ ਆਏ ਹਾਂ, ਤੁਸੀਂ ਸਾਡੇ ਮਾਤਾ ਪਿਤਾ ਹੋ, ਤੇ ਪਾਤਸ਼ਾਹ ਜੀ ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਤੇ ਤੁਹਾਡੀ ਕਿਰਪਾ ਦੇ ਵਿੱਚ ਹੀ ਸੁੱਖ ਨੇ। ਤੇ ਅਸੀਂ ਪਾਤਸ਼ਾਹ ਕੋਲੋਂ ਜੇ ਕਿਰਪਾ ਮੰਗੀਏ ਕਿ ਪਾਤਸ਼ਾਹ ਜੀ ਆਪਣੀ ਕਿਰਪਾ ਸਾਡੇ ਤੇ ਬਣਾਈ ਰੱਖੋ, ਫਿਰ ਸਾਧ ਸੰਗਤ ਜੀ ਜਿਹੜੀ ਅਸੀਂ ਬਾਰ-ਬਾਰ ਚੀਜ਼ਾਂ ਮੰਗਦੇ ਹਾਂ, ਬਾਰ-ਬਾਰ ਅਰਦਾਸਾਂ ਕਰਦੇ ਹਾਂ ਦੁਨਿਆਵੀ ਲੋੜਾਂ ਵਾਸਤੇ, ਸਾਧ ਸੰਗਤ ਜੀ ਜਿਸ ਸਮੇਂ ਸਾਡੇ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਨਾ, ਉਹਦੀ ਕਿਰਪਾ ਸਾਡੇ ਉੱਪਰ ਹੋ ਗਈ, ਉਹਦੀ ਨਿਗਾਹ ਸਵੱਲੀ ਸਾਡੇ ਵੱਲ ਹੋ ਗਈ, ਸਾਨੂੰ ਬਾਰ-ਬਾਰ ਮੰਗਣ ਦੀ ਲੋੜ ਨਹੀਂ ਪੈਣੀ। ਫਿਰ ਸਾਡੇ ਕਹਿਣ ਤੋਂ ਪਹਿਲਾਂ ਹੀ ਸਾਡੀਆਂ ਸਭ ਅਰਦਾਸਾਂ ਪ੍ਰਵਾਨ ਹੋਣਗੀਆਂ। ਹੁਣ ਸਾਡੀਆਂ ਅਰਦਾਸਾਂ ਪ੍ਰਵਾਨ ਇਸੇ ਕਰਕੇ ਨਹੀਂ ਹੁੰਦੀਆਂ ਕਿਉਂਕਿ ਸਾਧ ਸੰਗਤ ਜੀ ਅਸੀਂ ਅਰਦਾਸ ਕੁਛ ਕਰਦੇ ਹਾਂ ਦੁਨਿਆਵੀ ਚੀਜ਼ਾਂ ਵਾਸਤੇ, ਫਲਾਨੀ ਚੀਜ਼ ਮਿਲ ਜੇ, ਉਹ ਚੀਜ਼ ਮਿਲ ਵੀ ਜਾਂਦੀ ਹੈ, ਤੇ ਜਦੋਂ ਉਸ ਤੋਂ ਮਨ ਭਰ ਜਾਂਦਾ ਆ, ਕਿਉਂਕਿ ਸੁੱਖ ਉਹ ਸਦਾ ਵਾਸਤੇ ਸਦੀਵੀਂ ਸੁੱਖ ਨਹੀਂ ਦੇ ਸਕਦੀਆਂ ਉਹ ਚੀਜ਼ਾਂ, ਪਰ ਕਿਰਪਾ ਜਿਹੜੀ ਆ ਉਹ ਸਦੀਵੀਂ ਸੁੱਖ ਦਿੰਦੀ ਹੈ, ਸਬਰ ਦਿੰਦੀ ਹੈ, ਸਿਦਕ ਦਿੰਦੀ ਹੈ, ਮਨ ਨੂੰ ਟਿਕਾ ਦੇ ਵਿੱਚ ਲਿਆਉਂਦੀ ਹੈ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਸੋ ਇਦਾਂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਪਾਤਸ਼ਾਹ ਜੀ ਮੇਰੇ ਕੋਲ ਜੋ ਵੀ ਹੈ ਤੇਰਾ ਦਿੱਤਾ ਹੈ। ਤੇ ਸਾਧ ਸੰਗਤ ਜੀ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ, ਤੇ ਮੇਰਾ ਨਾਂ ਨਹੀਂ ਕੋਈ ਇੱਥੇ ਜਾਣਦਾ, ਇਹ ਤਾਂ ਸਭ ਤੇਰੀ ਵਡਿਆਈ ਹੈ ਪਾਤਸ਼ਾਹ ਜੀ, ਤੁਸੀਂ ਦਿੱਤਾ ਆ ਮੈਨੂੰ। ਸਾਧ ਸੰਗਤ ਜੀ ਜਿਵੇਂ ਦਾਸ ਨੇ ਆਪ ਨੂੰ ਕਿਹਾ ਕਿ ਜੇ ਮਾਇਆ 'ਚ ਬਰਕਤ ਨਹੀਂ ਆ, ਦਸਵੰਧ ਕੱਢਣਾ ਚਾਹੀਦਾ ਹੈ ਗੁਰਸਿੱਖ ਨੂੰ, ਇਹ ਫਰਜ਼ ਹੈ ਸਾਡਾ। ਇਹ ਅਸੀਂ ਕੋਈ ਅਹਿਸਾਨ ਨਹੀਂ ਕਰਦੇ ਜੇ ਅਸੀਂ ਮਾਇਆ ਦਿੰਨੇ ਆ। ਤੇ ਜਦੋਂ ਅਸੀਂ ਕੋਈ ਮਾਇਆ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨ ਲਈ ਲਾਉਂਦੇ ਆ ਨਾ, ਸਾਨੂੰ ਇਹ ਨਹੀਂ ਕਦੀ ਚਿਤਾਰਨਾ ਚਾਹੀਦਾ ਮਨ ਵਿੱਚ ਕਿ ਮੈਂ ਦਾਨ ਦਿੱਤਾ ਹੈ, ਕਿਉਂਕਿ ਦਾਨੀ ਤੇ ਉਹ ਹੁੰਦਾ ਜਿਹੜਾ ਆਪਣੇ ਕੋਲੋਂ ਚੀਜ਼ ਦੇਵੇ। ਹੁਣ ਜੇ ਸਾਰੀਆਂ ਚੀਜ਼ਾਂ ਸਾਡੇ ਕੋਲ ਗੁਰੂ ਦੀਆਂ ਨੇ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਨੇ, ਜੇ ਅਸੀਂ ਉਹਦੇ ਵਿੱਚੋਂ ਕੁਛ ਦਿੰਨੇ ਆ ਤੇ ਅਸੀਂ ਵੱਡੇ ਨਹੀਂ ਹੋ ਚੱਲੇ। ਇਹ ਸਾਡਾ ਫਰਜ਼ ਹੈ ਜੋ ਅਸੀਂ ਕੱਢਣਾ ਆ ਮਾਇਆ ਦੀ ਸਫਲਤਾ ਵਾਸਤੇ, ਕਿ ਸਾਡੀ ਮਾਇਆ ਸਫਲ ਹੋਵੇ, ਮਾਇਆ ਵਿੱਚ ਬਰਕਤ ਆਵੇ। ਹੁਣ ਬੜੇ ਗੁਰਮੁਖ ਪਿਆਰਿਆਂ ਦੇ ਮੈਸੇਜ ਆਉਂਦੇ ਨੇ, ਕਾਲਸ ਆਉਂਦੀਆਂ ਨੇ ਕਿ ਪੈਸਾ ਬਹੁਤ ਆਉਂਦਾ ਆ ਪਰ ਟਿਕਦਾ ਨਹੀਂ। ਉਹ ਟਿਕਦਾ ਇਸੇ ਕਾਰਨ ਨਹੀਂ ਹੈ ਕਿਉਂਕਿ ਅਸੀਂ ਦਸਵੰਧ ਨਹੀਂ ਕਰਦੇ, ਅਸੀਂ ਗੁਰੂ ਕੇ ਚੋਰ ਬਣ ਜਾਂਦੇ ਹਾਂ। ਇਹ ਵੀ ਇੱਕ ਜੁਗਤੀ ਹੈ ਮਾਇਆ ਦੀ ਸਫਲਤਾ ਵਾਸਤੇ। ਦਾਸ ਬਾਰ-ਬਾਰ ਇਸ ਤੇ ਜ਼ੋਰ ਪਾਉਂਦਾ ਆ ਕਿਉਂਕਿ ਅੱਧੇ ਨਾਲੋਂ ਜ਼ਿਆਦਾ ਜਿਹੜੀਆਂ ਕਾਲਸ ਜਾਂ ਮੈਸੇਜ ਹੁੰਦੇ ਨੇ ਉਹ ਪੈਸੇ ਰਿਲੇਟਡ ਹੀ ਹੁੰਦੇ ਨੇ ਕਿ ਪੈਸਾ ਬੜਾ ਕਮਾਇਆ।
ਕਿਸੇ ਸਮੇਂ ਮੇਰੇ ਕੋਲ ਇੰਨੇ ਲੱਖ ਰੁਪਈਆ ਸੀ, ਪਰ ਉਹ ਮਿੰਟਾਂ 'ਚ, ਦਿਨਾਂ 'ਚ ਪਤਾ ਨਹੀਂ ਕਿੱਧਰ ਚਲਾ ਗਿਆ, ਪਰ ਪੈਸੇ 'ਚ ਬਰਕਤ ਨਹੀਂ ਆਈ। ਸਾਧ ਸੰਗਤ ਜੀ, ਪੈਸੇ 'ਚ ਬਰਕਤ ਆਏਗੀ ਜਦੋਂ ਅਸੀਂ ਦਾਨ ਦੇਵਾਂਗੇ। ਕਿਉਂਕਿ ਸਾਧ ਸੰਗਤ ਜੀ, ਇੱਕ ਗੱਲ ਹੈ, ਇੱਕ ਨੁਕਤੇ ਵਾਲੀ ਗੱਲ, ਸਮਝਣ ਵਾਲੀ ਗੱਲ, ਉਹ ਗੱਲ ਕਿਹੜੀ ਹੈ? ਦੇਖੋ, ਜਿਹੜੀ ਚੀਜ਼ ਅਸੀਂ ਵੰਡਾਂਗੇ, ਮਤਲਬ ਮੇਰੇ ਕੋਲ ਕੋਈ ਚੀਜ਼ ਹੈ, ਮੈਂ ਅੱਗੇ ਵੰਡਦਾ ਹਾਂ, ਉਹ ਮੈਂ ਓਨਾ ਟਾਈਮ ਹੀ ਵੰਡ ਸਕਦਾ ਹਾਂ ਜਿੰਨਾ ਸਮਾਂ ਮੇਰੇ ਕੋਲ ਕੀ ਹੈ, ਜਿੰਨਾ ਸਮਾਂ ਮੇਰੇ ਕੋਲ ਉਹ ਚੀਜ਼ ਉਪਲਬਧ ਹੈ। ਤੇ ਪਾਤਸ਼ਾਹ ਨੂੰ ਪਤਾ ਹੈ ਕਿ ਜਿਹੜਾ ਮੇਰਾ ਇਹ ਪਿਆਰਾ ਆ, ਇਹ ਦੁਨੀਆ 'ਚ ਲੋੜਵੰਦ ਦੀ ਲੋੜ ਪੂਰੀ ਕਰਦਾ ਹੈ, ਇਹ ਦਸਵੰਧ ਕੱਢਦਾ ਹੈ, ਇਹ ਮਾਇਆ 'ਚੋਂ ਦਸਵੰਧ ਕੱਢਦਾ ਹੈ। ਪਾਤਸ਼ਾਹ ਕਹਿੰਦੇ ਮੈਂ ਇਹਦੇ ਪੈਸੇ 'ਚ ਕਮੀ ਨਹੀਂ ਹੋਣ ਦੇਣੀ ਕਦੀ, ਚਾਹੇ ਇਹ ਹਜ਼ਾਰ ਰੁਪਇਆ ਮਹੀਨਾ ਕਮਾਉਂਦਾ ਆ, ਐਸੀ ਬਰਕਤ ਮੈਂ ਇਸ ਪੈਸੇ 'ਚ ਪਾਵਾਂਗਾ, ਉਹ ਹਜ਼ਾਰ ਇਹ ਮਹੀਨਾ ਪੂਰਾ ਚੱਲੇਗਾ, ਹਜ਼ਾਰ ਦਾ ਮੈਂ ਦਸ ਹਜ਼ਾਰ ਕਰ ਦਾਂਗਾ। ਪਾਤਸ਼ਾਹ ਜੀ ਬਰਕਤ ਬਖਸ਼ਦੇ ਨੇ। ਹੁਣ ਜਿਹੜਾ ਬੰਦਾ ਪ੍ਰੇਮ ਵ- ਵੰਡਦਾ ਹੈ ਦੁਨੀਆ ਦੇ ਵਿੱਚ, ਪ੍ਰੇਮ ਵੰਡਦਾ ਆ, ਸਭ ਨੂੰ ਖੁਸ਼ ਦੇਖਣਾ ਚਾਹੁੰਦਾ ਆ, ਤੇ ਪਾਤਸ਼ਾਹ ਜੀ ਐਸੀ ਬਖਸ਼ਿਸ਼ ਕਰਦੇ ਨੇ, ਐਸੀ ਕਿਰਪਾ ਕਰਦੇ ਨੇ, ਫਿਰ ਪ੍ਰੇਮ ਹੀ ਬਖਸ਼ਦੇ ਨੇ। ਫਿਰ ਸਾਰੀ ਦੁਨੀਆ ਉਹਨੂੰ ਚਾਹੁੰਦੀ ਹੈ, ਪ੍ਰੇਮ ਕਰਦੀ ਹੈ, ਸਾਰੇ ਪਰਿਵਾਰਕ ਮੈਂਬਰ ਵੀ ਉਹਦੇ ਨਾਲ ਪ੍ਰੇਮ ਕਰਦੇ ਨੇ, ਉਹ ਫਿਰ ਸੜਿਆ ਬਲਿਆ ਨਹੀਂ ਰਹਿੰਦਾ। ਜੇ ਅਸੀਂ ਦੁਨੀਆ ਨੂੰ ਦੁਖੀ ਕਰਾਂਗੇ, ਹਰ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਵਾਂਗੇ, ਹਰ ਕਿਸੇ ਦੀ ਨਿੰਦਿਆ ਕਰਾਂਗੇ, ਫਿਰ ਪਾਤਸ਼ਾਹ ਸਾਨੂੰ ਉਹੀ ਚੀਜ਼ ਦੇਣਗੇ ਅਸੀਂ ਜੋ ਚੀਜ਼ ਪ੍ਰਾਪਤ ਕਰਨਾ ਚਾਹੁੰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਇਹ ਗਿਵ ਐਂਡ ਟੇਕ ਰਿਲੇਸ਼ਨ ਹੁੰਦੀ ਹੈ। ਜੋ ਅਸੀਂ ਦੂਜਿਆਂ ਨੂੰ ਦੇਵਾਂਗੇ, ਉਹ ਅਸੀਂ ਪ੍ਰਾਪਤ ਵੀ ਕਰਾਂਗੇ। ਇਹ ਕਰਮਾ ਹੈ, ਇਦਾਂ ਵਰਕ ਕਰਦਾ ਹੈ। ਜੇ ਅਸੀਂ ਕਿਸੇ ਦਾ ਭਲਾ ਕਰਾਂਗੇ, ਪ੍ਰਮਾਤਮਾ ਨਾ ਕਰੇ ਕਦੀ ਇਦਾਂ ਸਮਾਂ ਸਾਡੇ ਤੇ ਬਣ ਜਾਵੇ ਵੀ ਸਾਨੂੰ ਕਿਸੇ ਦੀ ਲੋੜ ਪਵੇ। ਹੁਣ ਜ਼ਰੂਰੀ ਤੇ ਨਹੀਂ ਸਾਰਿਆਂ ਦਾ ਸਮਾਂ, ਇਹ ਸਾਰਾ ਜ਼ਮਾਨਾ ਇੱਕੋ ਜਿਹਾ ਹੀ ਰਵੇ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਬੜਾ ਬਲਵਾਨ ਹੈ, ਕਦੇ ਵੀ ਮਿੰਟਾਂ ਸਕਿੰਟਾਂ 'ਚ ਚੇਂਜ ਹੋ ਜਾਂਦਾ ਹੈ। ਕਦੀ ਸਾਡੇ ਤੇ ਐਸੀ ਘੜੀ ਬਣ ਜਾਵੇ ਕਿ ਸਾਨੂੰ ਕਿਸੇ ਦੀ ਲੋੜ ਦੀ, ਹੈਲਪ ਦੀ, ਮਦਦ ਦੀ ਮਦਦ ਦੀ ਲੋੜ ਪਵੇ, ਫਿਰ ਅਸੀਂ ਕੀ ਕਰਾਂਗੇ? ਜੇ ਅਸੀਂ ਅੱਜ ਦਾਨ ਕੀਤਾ ਹੋਏਗਾ ਨਾ, ਉਹ ਦਾਨ ਸਾਨੂੰ ਰਿਟਰਨ ਵਿੱਚ ਉਦੋਂ ਮਿਲੇਗਾ, ਸਾਨੂੰ ਪਤਾ ਵੀ ਨਹੀਂ ਲੱਗੇਗਾ ਸਾਡੀ ਮਦਦ ਕਿਹਨੇ ਕਰ ਦਿੱਤੀ ਆ ਅੱਗੇ। ਸੋ ਆਪਣਾ ਦਸਵੰਧ ਕੱਢਣਾ ਅਸੀਂ ਨਹੀਂ ਛੱਡਣਾ। ਪਹਿਲੀ ਜੁਗਤੀ ਇਹ ਹੈ ਕਿ ਵੱਧ ਤੋਂ ਵੱਧ ਦਸਵੰਧ ਆਪਣਾ, ਜਿੰਨਾ ਵੀ ਅਸੀਂ ਕਮਾਉਂਦੇ ਉਹਦਾ ਦਸਵਾਂ ਹਿੱਸਾ ਲਿਖ ਕੇ ਮਲਟੀਪਲਾਈ ਕਰਕੇ ਹਿਸਾਬ ਕਿਤਾਬ ਦੇ ਨਾਲ ਵੱਧ ਚਾਹੇ ਚਲਾ ਜਾਵੇ, ਇੱਕ ਵੀ ਰੁਪਈਆ ਦਸਵੰਧ ਤੋਂ ਘੱਟ ਨਾ ਜਾਵੇ। ਕਦੀ ਪੈਸੇ ਦੀ ਕਮੀ ਘਰ ਦੇ ਵਿੱਚ ਨਹੀਂ ਆਏਗੀ। ਅਸੀਂ ਕਹਿੰਦੇ ਆ ਨਾ, ਬਾਬਾ ਜੀ ਪੈਸਾ ਆਉਂਦਾ ਬੜਾ ਹੈ, ਪਤਾ ਨਹੀਂ ਕਿੱਧਰ ਚਲਾ ਜਾਂਦਾ ਹੈ। ਉਹ ਜਾਂਦਾ ਹੀ ਉੱਧਰ ਹੈ, ਜਾਂ ਦਵਾਈਆਂ ਤੇ ਲੱਗ ਜਾਂਦਾ ਹੈ, ਜਾਂ ਹੋਰ ਕੇਸਾਂ 'ਚ, ਜਾਂ ਹੋਰ ਝਗੜਿਆਂ 'ਚ, ਜਾਂ ਹੋਰ ਕਿਸੇ ਪਾਸੇ ਲੱਗ ਜਾਂਦਾ ਹੈ। ਉਹ ਲੱਗਦਾ ਕਿਉਂ ਹੈ? ਕਿਉਂਕਿ ਅਸੀਂ ਗੁਰੂ ਕੇ ਚੋਰ ਬਣ ਜਾਂਦੇ ਹਾਂ। ਜਿਹੜਾ ਗੁਰੂ ਨਾਲ ਧੋਖਾ ਕਰਦਾ ਆ, ਫਿਰ ਉਹ ਕੀ ਐਕਸਪੈਕਟ ਕਰਦਾ ਹੈ ਦੁਨੀਆ ਤੋਂ? ਗੁਰੂ ਤੋਂ ਕੀ ਐਕਸਪੈਕਟ ਕਰਦਾ, ਕਿਸ ਚੀਜ਼ ਦੀ ਆਸ ਰੱਖਦਾ ਹੈ? ਸੋ ਸਾਧ ਸੰਗਤ, ਗੁਰੂ ਨਾਲ ਲੋਇਲ ਰਹਿਣਾ ਹੈ, ਅਸੀਂ ਇਮਾਨਦਾਰੀ ਰੱਖਣੀ ਹੈ ਗੁਰੂ ਦੇ ਨਾਲ, ਤੇ ਦਸਵੰਧ ਆਪਣਾ ਲਿਖ ਲਿਖ ਕੇ ਹਿਸਾਬ ਕਿਤਾਬ ਦੇ ਨਾਲ ਕੱਢਣਾ ਹੈ। ਇੱਕ ਰੁਪਿਆ ਵੀ ਮੈਂ ਗੁਰੂ ਦਾ ਨਹੀਂ ਰੱਖਣਾ। ਇਹ ਗੁਰੂ ਦੇ ਨਾਮ ਤੇ ਮੈਂ ਲੋੜਵੰਦ ਦੀ ਲੋੜ ਪੂਰੀ ਕਰਨੀ ਹੈ, ਜਾਂ ਕਿਸੇ ਗੁਰੂ ਸਥਾਨ ਤੇ ਜਿੱਥੇ ਕਿਸੇ ਚੀਜ਼ ਦੀ ਕਮੀ ਹੈ, ਕੋਈ ਪੱਖਾ ਚੜਾ ਦਿਓ, ਕੋਈ ਏਸੀ ਲਵਾ ਦਿਓ, ਜਿੱਥੇ ਵੀ ਕਿਸੇ ਸਥਾਨ ਤੇ ਲੋੜ ਹੈ ਤੁਹਾਨੂੰ ਪਤਾ ਹੈ, ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਮਾਇਆ 'ਚ ਬਰਕਤ ਆਏਗੀ। ਹੁਣ ਇਹ ਜਿਹੜੀ ਵੀਡੀਓ ਸੀ, ਇਹ ਮੈਂ ਪਾਰਟ ਸੀ ਕਿਉਂਕਿ ਕੁਐਸਚਨ ਨੇ ਸੰਗਤ ਦੇ। ਮੈਂ ਹਰ ਕਿਸੇ ਦੀ ਕਾਲ ਮੇਰੇ ਕੋ, ਕਿਉਂਕਿ ਮੈਂ ਵੀ ਇਨਸਾਨ ਹਾਂ, ਨਹੀਂ ਕਾਲਸ ਅਟੈਂਡ ਹੁੰਦੀਆਂ, ਮੈਂ ਫਿਰ ਵੀ ਕੋਸ਼ਿਸ਼ ਕਰਦਾ ਹਾਂ, ਮੈਂ ਟਾਈਮ ਦੇ ਦਿੰਦਾ ਹਾਂ ਕਿ ਮੈਂ ਇੰਨੇ ਟਾਈਮ 'ਚ ਕਾਲ ਅਟੈਂਡ ਕਰਾਂਗਾ। ਤੇ ਸਾਧ ਸੰਗਤ ਜੀ, ਜੇ ਮੈਂ ਕਾਲ ਕਿਸੇ ਕਾਰਨ ਕਰਕੇ ਨਹੀਂ ਚੁੱਕਦਾ ਨਾ, ਤੁਸੀਂ ਵੋਇਸ ਮੈਸੇਜ ਆਪਣਾ ਨਾਮ ਲਿਖ ਕੇ ਛੱਡ ਦਿਆ ਕਰੋ, ਕਿਉਂਕਿ ਜੇ ਵੋਇਸ ਮੈਸੇਜ WhatsApp ਤੇ ਮੇਰੇ ਕੋਲ ਆਇਆ ਹੋਏਗਾ ਤੇ ਮੈਨੂੰ ਪਤਾ ਹੋਏਗਾ ਕਿ ਮੈਂ ਕਾਲ ਕਰਨੀ ਹੈ। ਜੇ ਤੁਸੀਂ ਕਾਲ ਕਰਕੇ ਛੱਡ ਦਿੰਦੇ ਹੋ, ਫਿਰ ਕਾਲਸ ਨਹੀਂ ਦੇਖੀਆਂ ਜਾਂਦੀਆਂ। ਸੋ ਕੋਸ਼ਿਸ਼ ਕਰਿਆ ਕਰੋ ਪਹਿਲਾਂ WhatsApp ਤੇ ਮੈਸੇਜ ਕਰਨ ਦੀ। ਮੈਂ ਆ ਜ਼ਰੂਰ ਸਭ ਦੀਆਂ ਕਾਲਸ ਅਟੈਂਡ ਕਰਨ ਦੀ ਕੋਸ਼ਿਸ਼ ਕਰਾਂਗਾ, ਗੁਰੂ ਸਾਹਿਬ ਕਿਰਪਾ ਕਰਨ। ਸੋ ਸਾਧ ਸੰਗਤ ਜੀ, ਜੋ ਦਵਾਂਗੇ ਉਹ ਅਸੀਂ ਰਿਟਰਨ ਵਿੱਚ ਵਾਪਸ ਲਵਾਂਗੇ। ਕਿਸੇ ਦੀ ਲੋੜਵੰਦ ਦੀ ਲੋੜ ਪੂਰੀ ਕਰਨੀ ਇਹ ਬੜਾ ਵੱਡਾ ਦਾਨ ਹੈ। ਕੰਨਿਆ ਦਾਨ ਮਹਾਦਾਨ ਮੰਨਿਆ ਜਾਂਦਾ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਦੇ ਕੰਮ ਆ ਸਕੀਏ, ਕਿਉਂਕਿ ਸਾਧ ਸੰਗਤ ਜੀ ਅੱਜ ਸਾਨੂੰ ਔਖਾ ਲੱਗੇਗਾ। ਕੋਈ ਹਜ਼ਾਰ ਰੁਪਇਆ ਕਮਾਉਂਦਾ ਹੈ, ਸੌ ਰੁਪਇਆ ਦੇਣਾ ਸੌਖਾ ਹੈ। ਕੋਈ ਸੌ ਰੁਪਇਆ ਕਮਾਉਂਦਾ ਹੈ, ਦਸ ਰੁਪਏ ਦੇਣੇ ਸੌਖੇ ਹੈ। ਹੁਣ ਕੋਈ ਬੰਦਾ ਲੱਖ ਰੁਪਇਆ ਕਮਾਉਂਦਾ ਹੋਵੇ, ਉਹਦੇ ਲਈ ਦਸ ਹਜ਼ਾਰ ਕੱਢਣਾ ਔਖਾ ਹੈ। ਉਹ ਸੋਚਦਾ ਹੈ ਕਿ ਲੱਖ ਚੋਂ ਦਸ ਹਜ਼ਾਰ ਬਹੁਤ ਹੈ, ਦਸ ਹਜ਼ਾਰ ਕਿਵੇਂ ਦੇਵਾਂ ਮੈਂ, ਨੀਤ ਮਾੜੀ ਹੋ ਜਾਂਦੀ ਹੈ। ਪਰ ਉਹ ਇਹ ਭੁੱਲ ਜਾਂਦਾ ਹੈ ਵੀ ਗੁਰੂ ਨੇ ਦਿੱਤੇ ਆ ਤੇ ਗੁਰੂ ਨਾਲ ਮੈਂ ਧੋਖਾ ਨਹੀਂ ਕਰਨਾ। ਗੁਰੂ ਨਾਲ ਮੈਂ ਵਾਅਦਾ ਕੀਤਾ ਸੀ ਮੇਰੀ ਕਮਾਈ 'ਚ ਵਾਧਾ ਹੋਏਗਾ ਤੇ ਮੈਂ ਤੈਨੂੰ ਇਹ ਦਾਨ, ਜਿਹੜਾ ਦਾਨ ਗੁਰੂ ਨਹੀਂ ਦੇਣਾ, ਦਾਨ ਲੋਕਾਂ ਨੂੰ ਕਰਨਾ ਹੈ, ਕਿਉਂਕਿ ਗੁਰੂ ਦੇ ਦਿੱਤੇ ਖਜ਼ਾਨੇ 'ਚੋਂ ਅਸੀਂ ਲੋਕਾਂ ਨੂੰ ਦੇ ਸਕਦੇ ਹਾਂ। ਗੁਰੂ ਨੂੰ ਅਸੀਂ ਕੀ ਦੇ ਸਕਦੇ ਹਾਂ? ਗੁਰੂ ਨੇ ਤਾਂ ਸਭ ਕੁਝ ਦਿੱਤਾ ਹੈ। ਅਸੀਂ ਕਹਿੰਦੇ ਹਾਂ ਨਾ ਕਿ ਪਾਤਸ਼ਾਹ ਜੀ ਸਭ ਤੇਰੀ ਵਡਿਆਈ ਹੈ, ਕੋਈ ਨਾਉ ਨਾ ਜਾਣੇ ਮੇਰਾ। ਤੇ ਫਿਰ ਅਸੀਂ ਗੁਰੂ ਨੂੰ ਥੋੜੀ ਨਾ ਕੁਝ ਦੇ ਸਕਦੇ ਹਾਂ। ਗੁਰੂ ਦਾ ਦਿੱਤਾ ਹੋਇਆ ਤੇ ਅਸੀਂ ਵਰਤ ਰਹੇ ਹਾਂ। ਸੋ ਆਪਣਾ ਦਸਵੰਧ ਕੱਢਣਾ ਨਾ ਛੱਡੋ। ਅੱਜ ਲੱਖ ਰੁਪਏ ਕਮਾ ਰਹੇ ਹੋ, ਕੱਲ ਦਸ ਲੱਖ ਵੀ ਹੋ ਸਕਦਾ ਜੇ ਦਸਵੰਧ ਕੱਢਦੇ ਰਹੋਗੇ। ਗੁਰੂ ਪਰਚੇ ਪਾਉਂਦਾ ਆ, ਟੈਸਟ ਪਾਉਂਦਾ ਹੈ, ਬਾਰ-ਬਾਰ ਪਰਖਦਾ ਹੈ। ਪਰਖਦਾ ਕਿਵੇਂ ਦੇਖੋ, ਇਹ ਵੀ ਨੁਕਤੇ ਵਾਲੀ ਗੱਲ ਹੈ। ਤੁਸੀਂ ਅੱਜ ਲੱਖ ਰੁਪਏ ਕਮਾ ਰਹੇ ਹੋ ਤੇ ਤੁਸੀਂ ਦਸਵੰਧ ਕੱਢਿਆ ਦਸ ਹਜ਼ਾਰ, ਹਮੇਸ਼ਾ ਕੱਢਦੇ ਹੋ। ਸਮਾਂ ਆ ਗਿਆ, ਘਾਟਾ ਪੈ ਗਿਆ ਤੇ ਅਗਲੀ ਵਾਰ ਤੁਸੀਂ ਦਸ ਹਜ਼ਾਰ ਕਮਾਇਆ ਤੇ ਹੁਣ ਤੁਸੀਂ ਸੋਚਿਆ ਕਿ ਲੱਖ ਤੋਂ ਮੈਂ ਦਸ ਹਜ਼ਾਰ ਤੇ ਆ ਗਿਆ, ਹੁਣ ਮੈਂ ਦਸਵੰਧ ਕੱਢਾਂ ਨਾ ਕੱਢਾਂ, ਕੀ ਕਰਾਂ, ਮੈਂ ਨਹੀਂ ਕੱਢਣਾ, ਕਿਉਂਕਿ ਦਸਵੰਧ ਕੱਢਣ ਦਾ ਤੇ ਮੈਨੂੰ ਫਾਇਦਾ ਨਹੀਂ ਹੋ ਰਿਹਾ, ਮੇਰਾ ਤੇ ਘਾਟਾ ਪੈ ਗਿਆ। ਇਹ ਪਰਚਾ ਸੀ। ਹੁਣ ਜੇ ਇਹ ਪਰਚਾ ਮੈਂ ਪਾਸ ਕਰ ਲੈਂਦਾ, ਮੈਂ ਦਸ ਹਜ਼ਾਰ ਦਾ ਦਸ ਪਰਸੈਂਟ ਕੱਢ ਦਿੰਦਾ, ਕਿੰਨਾ ਬਣਦਾ ਆ? ਹਜ਼ਾਰ ਰੁਪਈਆ। ਫਿਰ ਤੇ ਮੈਂ ਗੁਰੂ ਦੀ ਨਿਗਾਹ ਨਿਗਾਹ 'ਚ ਚੰਗਾ ਹੋ ਜਾਣਾ ਸੀ, ਨਿਗਾਹ 'ਚ ਆ ਜਾਣਾ ਸੀ। ਗੁਰੂ ਨੇ ਕਹਿਣਾ ਇਹ ਮੇਰਾ ਗੁਰਸਿੱਖ ਹੈ, ਇਹਦੇ ਤੇ ਮੈਂ ਪਰਚਾ ਪਾਇਆ, ਪਰਚਾ ਪਾਸ ਕਰ ਗਿਆ।
ਇਹਦੇ ਚੋਂ ਵੀ ਦਸਵੰਧ ਚੋਂ ਵੀ ਆਪਣਾ ਹਿੱਸਾ ਕੱਢਿਆ ਇਹਨੇ, ਦਸਵੰਧ ਕੱਢਿਆ ਆਪਣਾ, ਘਾਟਾ ਇੰਨਾ ਪਿਆ ਫਿਰ ਵੀ। ਫਿਰ ਪਾਤਸ਼ਾਹ ਕਹਿੰਦੇ ਇਹਦੀ ਮੈਂ ਹੁਣ ਲੱਖ ਨਹੀਂ ਕਰਾਂਗਾ, ਇਹਦੀ ਤਨਖਾਹ ਮੈਂ ਹੁਣ ਦਸ ਲੱਖ ਕਰਾਂਗਾ। ਸੋ ਸਾਧ ਸੰਗਤ ਜੀ, ਦਸ ਲੱਖ ਤਨਖਾਹ ਦਾ ਦਸਵਾਂ ਹਿੱਸਾ ਇੱਕ ਲੱਖ, ਇਹ ਗੁਰੂ ਕਾ ਸਮਝ ਕੇ ਕੱਢਦੇ ਰਿਹਾ ਕਰੋ, ਕਦੀ ਘਾਟੇ 'ਚ ਨਹੀਂ ਜਾਓਗੇ। ਜੇ ਬਾਹਰ ਜਾ ਕੇ ਵੀ ਇੰਨਾ ਪੈਸਾ, ਇੰਨੇ ਡਾਲਰ ਪਾਉਂਡ ਕਮਾ ਕੇ ਵੀ ਅਸੀਂ ਰੋ ਰਹੇ ਹਾਂ, ਬਰਕਤ ਨਹੀਂ ਆ, ਤੇ ਬਰਕਤ ਸਾਧ ਸੰਗਤ ਜੀ ਜੇ ਚਾਹੁੰਦੇ ਹੋ ਚੰਗੇ ਪਾਸੇ ਪੈਸਾ ਲੱਗੇ ਤੇ ਦਸਵੰਧ ਕੱਢਣਾ ਨਾ ਛੱਡੋ। ਜਿਵੇਂ ਦਾਸ ਨੇ ਕੱਲ੍ਹ ਵੀ ਕਿਹਾ ਸੀ ਕਿ ਕਿਤੇ ਵੀ ਲੋੜ ਹੈ, ਲੋੜਵੰਦ ਦੀ ਲੋੜ ਪੂਰੀ ਕਰੋ। ਜਿਵੇਂ ਹੁਣ ਇਕੱਤੀ ਤਰੀਕ ਨੂੰ ਸਮੂਹਿਕ ਆਨੰਦ ਕਾਰਜ ਹੋਣੇ ਨੇ ਗੁਰਦੁਆਰਾ ਰਾਮਸਰ ਸਾਹਿਬ, ਸੋ ਜਿਹੜੀ ਵੀ ਸੰਗਤ ਸਹਿਯੋਗ ਕਰਨਾ ਚਾਹਵੇ ਉਹ ਕਰ ਸਕਦੇ ਨੇ, ਕੋਈ ਬੰਦਿਸ਼ ਨਹੀਂ ਆ। ਇਹ ਸਿਰਫ ਇੱਕ ਰਿਕੁਐਸਟ ਕਹਿ ਲਓ, ਇੱਕ ਬੇਨਤੀ ਕਹਿ ਲਓ, ਬਾਬਾ ਦੀਪ ਸਿੰਘ ਜੀ ਨੇ ਇਹ ਸੇਵਾ ਲਾਈ ਹੈ, ਇੱਕ ਸੰਸਥਾ ਬਾਬਾ ਦੀਪ ਸਿੰਘ ਜੀ ਦੀ ਹੈ, ਸੋ ਉਹ ਇਹ ਸਾਰੇ ਕਾਰਜਾਂ ਦੀ ਸੇਵਾ ਆਪ ਲੈ ਰਹੇ ਨੇ, ਜਿਹੜੀ ਵੀ ਸੰਗਤ ਕਰਨੀ ਚਾਹਵੇ ਕਰ ਸਕਦੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਦਸਵੰਧ ਕੱਢਿਆ ਕਰੋ, ਬਰਕਤਾਂ ਪਾਉਣਗੇ ਮਾਇਆ ਦੇ ਵਿੱਚ। ਤੇ ਬਾਣੀ ਪੜ੍ਹਨੀ ਨਹੀਂ ਛੱਡਣੀ, ਬਾਣੀ ਨੇ ਤੇ ਭਲਾ ਕਰਨਾ ਹੀ ਹੈ। ਸੋ ਜਿਵੇਂ ਆਪ ਜੀ ਨਾਲ ਕੱਲ੍ਹ ਵੀ ਸ਼ੇਅਰ ਕੀਤਾ ਸੀ, ਗੁਰੂ ਸਾਹਿਬ ਨੇ ਤਿੰਨ ਸਾਨੂੰ ਹੁਕਮ ਕੀਤੇ ਗੁਰੂ ਨਾਨਕ ਸਾਹਿਬ ਨੇ, ਕਿਰਤ ਕਰਨੀ, ਕਮਾਈ ਕਰਨੀ, ਦੂਜਾ ਸੀ ਨਾਮ ਜਪਣਾ। ਜਿਹੜਾ ਕਿਰਤ ਕਰਕੇ ਕਿਰਤ ਵੀ ਕਰਦਾ ਏ ਤੇ ਨਾਮ ਵੀ ਜਪਦਾ ਏ, ਤੀਜਾ ਗੁਣ ਆਪਣੇ ਆਪ ਪਾਤਸ਼ਾਹ ਜੀ ਉਹਦੀ ਝੋਲੀ 'ਚ ਪਾ ਦਿੰਦੇ ਨੇ, ਉਹ ਹੈ ਵੰਡ ਕੇ ਛਕਣ ਵਾਲਾ। ਪਾਤਸ਼ਾਹ ਨੂੰ ਬੇਨਤੀ ਕਰਦੇ ਰਿਹਾ ਕਰੋ, ਪਾਤਸ਼ਾਹ ਜੀ ਮੈਂ ਵੀ ਚਾਹੁੰਦਾ ਹਾਂ ਦਸਵੰਧ ਕੱਢਾਂ, ਲੋੜਵੰਦ ਦੀ ਲੋੜ ਪੂਰੀ ਕਰਾਂ, ਮੈਨੂੰ ਵੱਧ ਮਾਇਆ ਦੇ, ਮੈਂ ਵੱਧ ਦਸਵੰਧ ਕੱਢ ਸਕਾਂ, ਵੱਧ ਲੋਕਾਂ ਦੇ ਕੰਮ ਆ ਸਕਾਂ। ਸੋ ਸਾਧ ਸੰਗਤ ਜੀ, ਐਸੀ ਅਰਦਾਸ ਕੋਈ ਕੋਈ ਕਰਦਾ ਏ। ਜੇ ਇਹ ਅਰਦਾਸ ਅਸੀਂ ਕਰੀਏ ਨਾ ਤੇ ਦੇਖਣਾ ਦਿਨਾਂ ਦੇ ਵਿੱਚ ਪਾਤਸ਼ਾਹ ਅਰਦਾਸ ਕਬੂਲਣਗੇ, ਕਿਉਂਕਿ ਕਈ ਵਾਰੀ ਸਾਡੀ ਅਰਦਾਸ ਸਾਡੇ ਕਰਕੇ ਨਹੀਂ ਕਬੂਲ ਹੋਣੀ ਹੋਣੀ ਹੁੰਦੀ, ਕਿਸੇ ਦੇ ਕਰਮਾਂ ਕਰਕੇ, ਕਿਸੇ ਦੇ ਪੈਰਾਂ ਪਿੱਛੇ ਸਾਡਾ ਭਲਾ ਹੋਣਾ ਹੁੰਦਾ। ਸੋ ਕਿਸੇ ਕਰਕੇ ਅਰਦਾਸ ਕਰ ਲਿਆ ਕਰੋ ਕਿ ਪਾਤਸ਼ਾਹ ਜੀ ਮੈਂ ਲੋੜਵੰਦ ਦੀ ਲੋੜ ਪੂਰੀ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮੈਂ ਵੀ ਇੰਨੇ ਕਾਬਲ ਹੋਵਾਂ ਕਿ ਮੈਂ ਕਿਸੇ ਦੇ ਕੰਮ ਆ ਸਕਾਂ। ਪਾਤਸ਼ਾਹ ਜੀ ਕਿਰਪਾ ਕਰੋ, ਰਹਿਮਤ ਕਰੋ, ਮੈਨੂੰ ਇੰਨੀ ਸ਼ਮਤਾ ਦਿਓ ਕਿ ਮੈਂ ਹੋਰਾਂ ਦੇ ਕੰਮ ਆਵਾਂ। ਸੋ ਪਾਤਸ਼ਾਹ ਜੀ ਕਿਰਪਾ ਕਰਨਗੇ, ਸਭ ਦੀਆਂ ਝੋਲੀਆਂ ਭਰਨਗੇ ਤੇ ਸਭ ਨੂੰ ਫਿਰ ਦਸਵੰਧ ਕੱਢਣ ਦੀ ਸ਼ਮਤਾ ਵੀ ਦੇਣਗੇ। ਗੁਰੂ ਨਾਲ ਇਮਾਨਦਾਰੀ ਰੱਖ ਕੇ ਦਸਵੰਧ ਕੱਢਣਾ ਅਸੀਂ। ਸੋ ਸਾਧ ਸੰਗਤ ਜੀ, ਜਿਵੇਂ ਇਸ ਚੈਨਲ ਤੇ ਅਸੀਂ ਨਿੱਤਾਬੱਧ ਸਾਖੀਆਂ, ਹੱਡ ਬੀਤੀਆਂ ਸ਼ਹੀਦ ਸਿੰਘਾਂ ਦੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਪਿਆਰੇ ਬਾਬਾ ਦੀਪ ਸਿੰਘ ਜੀ ਅੱਜ ਵੀ ਸੰਗਤ ਦੇ ਨਾਲ ਵਿਚਰਦੇ ਨੇ, ਵਰਤਦੇ ਨੇ ਤੇ ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਇੱਕ ਚੀਜ਼ ਉਹ ਸਾਡੇ ਕੋਲੋਂ ਮੰਗਦੇ ਨੇ ਕਿ ਸਾਡੀ ਜਿਹੜੀ ਅੰਦਰ ਦੀ ਸ਼ਰਧਾ ਹੈ, ਗੁਰੂ ਤੇ ਭਰੋਸਾ ਹੈ, ਉਹ ਪਰਪੱਕ ਹੋਣਾ ਚਾਹੀਦਾ ਆ। ਮਤਲਬ ਅਧੂਰੀ ਸ਼ਰਧਾ ਕਦੀ ਕਿਸੇ ਮੰਜ਼ਿਲ ਤੱਕ ਸਾਨੂੰ ਪਹੁੰਚਾ ਨਹੀਂ ਸਕਦੀ, ਸਗੋਂ ਖਤਰਨਾਕ ਹੁੰਦੀ ਹੈ। ਸੋ ਅੱਜ ਜਿਹੜੀ ਅਸੀਂ ਸਾਖੀ ਹੱਡ ਬੀਤੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਨਾ ਸਾਧ ਸੰਗਤ ਜੀ, ਉਹ ਅੱਜ ਜਿੱਦਾਂ ਦਾ ਦੌਰ ਚੱਲ ਰਿਹਾ ਏ, ਤੇ ਕਾਫੀ ਜਾਣੇ ਆਪਣੇ ਨਾਲ ਰਿਲੇਟ ਕਰ ਸਕਣਗੇ, ਕਿਉਂਕਿ ਸਾਧ ਸੰਗਤ ਉਹ ਸਾਖੀ ਇੱਦਾਂ ਦੀ ਹੈ ਕਿ ਜਿਵੇਂ ਇੱਕ ਭੈਣ ਦਾ ਨਾ ਪੱਚੀ ਛੱਬੀ ਦਿਨ ਪਹਿਲਾਂ ਮੈਸੇਜ ਆਇਆ ਸੀ ਤੇ ਉਹ ਭੈਣ ਇੱਧਰ ਮੋਗੇ ਵਾਲੇ ਇਲਾਕੇ ਦੀ ਹੈ, ਉੱਥੋਂ ਦੀ ਰਹਿਣ ਵਾਲੀ ਹੈ। ਕਾਫੀ ਦਿਨ ਮੇਰੇ ਕੋਲ ਮੈਸੇਜ ਸੀਨ ਨਹੀਂ ਹੋਇਆ। ਕਾਰਨ ਕੀ ਬਣਿਆ ਕਿ ਬਹੁਤ ਜ਼ਿਆਦਾ ਮੈਸੇਜ ਕਾਲਸ ਹੋਣ ਕਰਕੇ ਉਹ ਮੈਸੇਜ ਥੱਲੇ ਚਲੇ ਜਾਂਦੇ ਨੇ, ਨਹੀਂ ਦੇਖ ਪਾਇਆ ਮੈਂ। ਤੇ ਉਹ ਭੈਣ ਨੇ ਦਸ ਕੁ ਦਿਨ ਬਾਅਦ ਦੁਬਾਰਾ ਮਤਲਬ ਕਾਲ ਕੀਤੀ ਕਾਫੀ ਲਗਾਤਾਰ, ਤੇ ਮੈਂ ਚੈੱਕ ਕੀਤਾ ਤੇ ਫਿਰ ਮੈਂ ਉਹ ਭੈਣ ਦੀ ਹੱਡ ਬੀਤੀ ਵੋਇਸ ਮੈਸੇਜ 'ਚ ਪੜ੍ਹੀ ਤੇ ਫਿਰ ਉਹਨਾਂ ਨਾਲ ਮੈਂ ਗੱਲ ਵੀ ਕੀਤੀ ਤੇ ਉਹਨਾਂ ਨੇ ਮੈਨੂੰ ਫਿਰ ਡਿਟੇਲ 'ਚ ਆਪਣੀ ਸਾਰੀ ਹੱਡ ਬੀਤੀ ਸੁਣਾਈ। ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਮੇਰਾ ਵਿਆਹ ਸੀ ਜਿਹੜਾ ਉੱਨੀ ਸਾਲ ਦੀ ਉਮਰ 'ਚ ਹੀ ਹੋ ਗਿਆ ਸੀ। ਭੈਣ ਕਹਿੰਦੀ ਕਿ ਘਰਦਿਆਂ ਨੇ ਆਪਣੇ ਵੱਲੋਂ ਵਧੀਆ ਅਮੀਰ ਘਰ ਦੇਖਿਆ, ਜ਼ਮੀਨ ਮੁੰਡੇ ਨੂੰ ਵਧੀਆ ਆਉਂਦੀ ਹੈ, ਵਧੀਆ ਕਾਰੋਬਾਰ ਹੈ, ਕੋਠੀ ਵਧੀਆ ਬਣੀ ਹੈ, ਤੇ ਚਲੋ ਉਹਨਾਂ ਨੇ ਇਹ ਦੇਖਿਆ ਵੀ ਚਲੋ ਵਧੀਆ ਰਿਸ਼ਤਾ ਵੇਖ ਕੇ ਮੇਰਾ ਵਿਆਹ ਹੋ ਗਿਆ। ਕਹਿੰਦੇ ਕਿ ਵਿਆਹ ਦੇ ਮਹੀਨੇ ਬਾਅਦ ਹੀ ਮੈਨੂੰ ਪਤਾ ਲੱਗਦਾ ਕਿ ਜਿਹੜਾ ਮੁੰਡਾ ਹੈ, ਜਿਹੜਾ ਮੇਰਾ ਪਤੀ ਹੈ, ਕਿ ਉਹ ਅੱਤ ਦਾ ਨਸ਼ੇੜੀ ਹੈ, ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦਾ। ਕਹਿੰਦੇ ਕਿ ਮੈਂ ਘਰਦਿਆਂ ਨੂੰ ਨਾ ਦੱਸਿਆ ਵੀ ਘਰ ਦੇ ਟੈਨਸ਼ਨ ਲੈਣਗੇ। ਕਹਿੰਦੇ ਕਿ ਮਾਤਾ ਮੇਰੀ ਕਾਫੀ ਮਤਲਬ ਬਿਮਾਰ ਰਹਿੰਦੀ ਹੈ, ਮਾਤਾ ਮੇਰੀ ਪਹਿਲਾਂ ਹੀ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੀ। ਕਹਿੰਦੀ ਕਿ ਮੇਰੇ ਭਰਾ ਕੋਈ ਨਹੀਂ ਸੀ, ਛੋਟਾ ਹੁੰਦਿਆਂ ਹੀ ਮੇਰਾ ਭਰਾ ਸੀ ਜਿਹੜਾ ਉਹਦੀ ਡੈਥ ਹੋ ਜਾਂਦੀ ਹੈ, ਜਿਸ ਕਰਕੇ ਮੇਰੀ ਮਾਤਾ ਉਦੋਂ ਦੀ ਡਿਪਰੈਸ਼ਨ 'ਚ ਰਹਿੰਦੀ ਹੈ। ਕਹਿੰਦੇ ਕਿ ਮੈਂ ਇਸ ਕਰਕੇ ਉਹਨਾਂ ਨੂੰ ਨਾ ਦੱਸਿਆ ਕਿ ਮਾਤਾ ਪਿਤਾ ਟੈਨਸ਼ਨ ਲੈਣਗੇ। ਕਹਿੰਦੀ ਕਿ ਮੈਂ ਦੇਖਦੀ ਰਹੀ ਵੀ ਕੀ ਬਣਦਾ ਹੈ। ਤੇ ਕਹਿੰਦੀ ਕਿ ਪਾਠ ਮੈਂ ਸ਼ੁਰੂ ਤੋਂ ਕਰਦੀ ਹੁੰਦੀ ਸੀ, ਬਾਣੀ ਪੜ੍ਹਦੀ ਹੁੰਦੀ ਸੀ। ਕਹਿੰਦੀ ਮੈਂ ਦੇਖਦੀ ਹਾਂ ਕਿ ਇਹ ਕੀ ਕਰਦਾ, ਮੈਂ ਨੋਟ ਕਰਦੀ ਰਹੀ। ਕਹਿੰਦੀ ਇਹਨੇ ਘਰ ਦੇ ਕਹਿੰਦੀ ਕਿ ਪੈਸੇ ਚੋਰੀ ਕਰਨੇ। ਕਹਿੰਦੇ ਘਰ ਮੈਂ ਸਾਡੇ ਉੱਥੇ ਨਾ ਸਹੁਰੇ ਪਰਿਵਾਰ ਇੱਕ ਮਤਲਬ ਪੂਜਾ ਰੂਮ ਬਣਾਇਆ ਹੋਇਆ ਅਸੀਂ, ਜਿੱਥੇ ਅਸੀਂ ਮਤਲਬ ਮਾਇਆ ਰੱਖਦੇ ਹਾਂ, ਕੁਛ ਨਾ ਕੁਛ ਅਸੀਂ ਦਸਵੰਧ ਕੱਢਦੇ ਹਾਂ। ਕਹਿੰਦੇ ਮੇਰੇ ਪਤੀ ਨੇ ਉੱਥੋਂ ਵੀ ਜਿੰਦਰੀ ਤੋੜ ਕੇ ਉਹ ਬੁਗਨੀ ਦੀ ਉੱਥੋਂ ਵੀ ਪੈਸੇ ਕੱਢ ਲੈਣੇ, ਜਿੱਥੇ ਪੈਸੇ ਲੱਭਣੇ ਮੇਰੇ ਪਰਸ ਚੋਂ ਪੈਸੇ ਕੱਢ ਲੈਣੇ। ਜਾਂ ਫਿਰ ਇੱਥੋਂ ਤੱਕ ਵੀ ਹੱਦ ਹੋ ਗਈ, ਕਹਿੰਦੀ ਕਿ ਜਿਹੜੇ ਸੋਨੇ ਦੇ ਗਹਿਣੇ ਸੀ ਉਹ ਵੀ ਹੌਲੀ ਹੌਲੀ ਇੱਕ ਇੱਕ ਕਰਕੇ ਚੋਰੀ ਕਰਨੇ ਸ਼ੁਰੂ ਕਰਤੇ ਉਹਨੇ। ਕਹਿੰਦੇ ਕਿ ਮੈਂ ਆਪਣੇ ਸਹੁਰਾ ਸਾਹਿਬ ਨਾਲ ਵੀ ਇਹ ਗੱਲ ਕੀਤੀ ਕਿ ਤੁਸੀਂ ਮੈਨੂੰ ਦੱਸਿਆ ਨਹੀਂ ਕਿ ਇਹ ਨਸ਼ੇ ਕਰਦਾ ਆ। ਕਹਿੰਦੇ ਕਿ ਉਹਨਾਂ ਨੇ ਆਲ ਮਟੋਲ ਕਰਤੀ ਗੱਲ, ਮਤਲਬ ਗੌਲੀ ਨਾ ਗੱਲ ਬਹੁਤੀ।
ਕਹਿੰਦੀ ਕਿ ਮੈਂ ਫਿਰ ਸਮਝ ਗਈ ਕਿ ਇਹ ਮੇਰੇ ਨਾਲ ਧੋਖਾ ਹੋਇਆ ਮੇਰੇ ਪਰਿਵਾਰ ਦੇ ਨਾਲ, ਤੇ ਮੈਂ ਹੁਣ ਕੀ ਕਰਾਂਗੀ, ਕਿ ਇਹ ਤੇ ਨਸ਼ੇ ਵੱਲ ਇੰਨਾ ਜ਼ਿਆਦਾ, ਨਸ਼ੇ ਤੋਂ ਬਿਨਾਂ ਤੇ ਰਹਿ ਹੀ ਨਹੀਂ ਸਕਦਾ। ਕਹਿੰਦੀ ਕਿ ਬੜਾ ਮੇਰੇ ਮਨ ਤੇ ਬੋਝ ਬਣਦਾ ਗਿਆ ਇਸ ਚੀਜ਼ ਦਾ ਵੀ। ਕਹਿੰਦੀ ਕਿ ਫਿਰ ਮੈਂ ਆਪਣੀ ਸੱਸ ਨਾਲ ਗੱਲ ਕੀਤੀ। ਕਹਿੰਦੀ ਸੱਸ ਜਿਹੜੀ ਸੀ ਮੇਰੀ ਬਹੁਤ ਚੰਗੀ ਸੀ। ਸੱਸ ਨੇ ਗੱਲ ਸੁਣੀ ਵੀ ਤੇ ਸਮਝੀ ਵੀ। ਉਹ ਭੈਣ ਉਹ ਕਹਿੰਦੀ ਕਿ ਸੱਸ ਮੇਰੀ ਕਹਿੰਦੀ, ਭੈਣ ਨੇ ਦੱਸਿਆ ਕਿ ਪੁੱਤ ਅਸੀਂ ਬੜੀ ਕੋਸ਼ਿਸ਼ ਕੀਤੀ ਹੈ, ਇਹਨੂੰ ਸੈਂਟਰਾਂ 'ਚ ਵੀ ਛੱਡਿਆ ਹੈ, ਪਰ ਇਹ ਨਹੀਂ ਹਟਦਾ, ਨਹੀਂ ਰਹਿ ਪਾਉਂਦਾ। ਤੇ ਕਹਿੰਦੀ ਕਿ ਹੁਣ ਤੂੰ ਹੈ, ਤੇਰੇ ਤੇ ਆਸ ਹੈ, ਜੇ ਤੂੰ ਇਹਨੂੰ ਸੁਧਾਰ ਲੈ, ਵੀ ਹੋਰ ਕੋਈ ਤਰੀਕਾ ਨਹੀਂ ਲੱਭਦਾ। ਉਹ ਭੈਣ ਜਿਹੜੀ ਹੈ, ਭੈਣ ਕਹਿੰਦੀ ਕਿ ਮੈਂ ਕੀ ਕੀਤਾ, ਕਹਿੰਦੀ ਕਿ ਮੈਂ ਮੰਮੀ ਨੂੰ ਕਿਹਾ ਕਿ ਮੈਂ ਮੰਮਾ ਕੀ ਕਰ ਸਕਦੀ ਹਾਂ, ਕਿ ਮੈਂ ਕਿਹੜਾ ਕੋਈ ਡਾਕਟਰ ਹਾਂ। ਤੇ ਕਹਿੰਦੀ ਕਿ ਮੈਂ ਫਿਰ ਉੱਥੋਂ ਚਲੀ ਗਈ ਤੇ ਮੈਂ ਕਿਹਾ ਕਿ ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ ਕੁਛ ਦਿਨ। ਕਹਿੰਦੀ ਕਿ ਦੋ ਤਿੰਨ ਦਿਨ ਮੈਂ ਪੇਕੇ ਰਹਿ ਕੇ ਆਈ। ਕਹਿੰਦੀ ਮੈਂ ਉਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ। ਜਦੋਂ ਮੈਂ ਵਾਪਸ ਆਉਂਦੀ ਹਾਂ ਤੇ ਮੈਂ ਆਪਣੇ ਪਤੀ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ, ਬੜਾ ਸਮਝਾਇਆ, ਬੜਾ ਲੈਕਚਰ ਦਿੱਤਾ ਕਿ ਹੁਣ ਸੁਧਰ ਜਾਈਏ, ਕਿ ਇਹ ਨਹੀਂ ਸਹੀ, ਵੀ ਬਹੁਤ ਤੁਸੀਂ ਨਸ਼ਾ ਕਰ ਲਿਆ, ਹੁਣ ਅਸੀਂ ਆਪਾਂ ਅੱਗੇ ਫੈਮਿਲੀ ਦਾ ਦੇਖਣਾ, ਮੰਮੀ ਡੈਡੀ ਟੈਨਸ਼ਨ ਲੈਂਦੇ ਨੇ। ਕਹਿੰਦੀ ਕਿ ਇੱਦਾਂ ਗੱਲਾਂ ਸਮਝਾਈਆਂ, ਉਸ ਟਾਈਮ ਤੇ ਕਹਿੰਦਾ ਸਮਝ ਗਏ, ਪਰ ਇੱਕ ਦਿਨ ਵੀ ਅਸਰ ਨਾ ਰਿਹਾ। ਅਗਲੇ ਦਿਨ ਹੀ ਮੈਂ ਦੇਖ ਲਿਆ ਫੇਰ ਕਿ ਇਹ ਕੁਛ ਨਾ ਕੁਛ ਖਾ ਰਹੇ ਨੇ, ਕੈਪਸੂਲ ਖਾਣੇ, ਟੀਕੇ ਲਾਉਣੇ, ਸਰਿੰਜਾਂ ਲਾਉਣੀਆਂ ਤੇ ਇੱਦਾਂ ਦੇ ਵੱਖਰੇ ਵੱਖਰੇ ਨਸ਼ੇ ਡੇਲੀ ਮੈਂ ਇਹਨਾਂ ਨੂੰ ਕਰਦਿਆਂ ਨੋਟ ਕਰਨਾ ਸ਼ੁਰੂ ਕੀਤਾ ਸੀ। ਕਹਿੰਦੀ ਕਿ ਫਿਰ ਮੇਰੇ ਕੋਲ ਕੋਈ ਹੋਰ ਤਰੀਕਾ ਨਾ ਲੱਭਾ। ਕਹਿੰਦੀ ਕਿ ਮੈਂ ਹੱਡ ਬੀਤੀ ਇੱਕ ਸੁਣੀ ਸੀ ਗਿਆਨੀ ਭਾਈ ਗੁਰਇਕਬਾਲ ਸਿੰਘ ਜੀ ਤੋਂ। ਉਹਨਾਂ ਨੇ ਵੀ ਹੱਡ ਬੀਤੀ ਇੱਕ ਸੁਣਾਈ ਸੀ ਕਿ ਕਹਿੰਦੀ ਕਿ ਮੈਂ ਪੀਟੀਸੀ, ਪਤਾ ਨਹੀਂ ਕੋਈ ਚੈਨਲ ਦਾ ਨਾਮ ਦੱਸਿਆ ਸੀ, ਉੱਥੇ ਪ੍ਰੋਗਰਾਮ ਆ ਰਿਹਾ ਸੀ, ਉੱਥੇ ਉਹਨਾਂ ਨੇ ਕੋਈ ਹੱਡ ਬੀਤੀ ਸੁਣਾਈ ਸੀ ਕਿ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਨ ਦੇ ਨਾਲ ਘਰਾਂ ਚੋਂ ਨਸ਼ੇ ਨਿਕਲ ਜਾਂਦੇ ਨੇ। ਕਹਿੰਦੀ ਕਿ ਫਿਰ ਮੈਂ ਉਦੋਂ ਤੋਂ ਜਦੋਂ ਮੈਂ ਉਹ ਸਾਖੀ ਸੁਣ ਲਈ, ਹੱਡ ਬੀਤੀ ਸੁਣ ਲਈ, ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਨਾਲ ਅਥਾਹ ਮੁਹੱਬਤ ਕਰਨੀ ਸ਼ੁਰੂ ਕਰਤੀ, ਪ੍ਰੇਮ ਕਰਨਾ ਸ਼ੁਰੂ ਕਰਤਾ ਕਿ ਪਾਤਸ਼ਾਹ ਜੀ, ਮੈਂ ਆਪਣੇ ਦੁਨਿਆਵੀ ਮਾਤਾ ਪਿਤਾ ਨੂੰ ਕੁਛ ਦੱਸ ਨਹੀਂ ਸਕਦੀ, ਕਾਰਨ ਕਾਰਨ ਹੈ ਕੋਈ, ਇਸ ਟਾਈਮ ਮੇਰੇ ਮਾਤਾ ਪਿਤਾ ਤੁਸੀਂ ਹੋ ਤੇ ਮੈਂ ਆਪਣਾ ਸਾਰਾ ਦੁੱਖੜਾ ਤੁਹਾਡੇ ਨਾਲ ਸਾਂਝਾ ਕਰਨਾ ਹੈ ਤੇ ਤੁਹਾਡੇ ਤੋਂ ਬਿਨਾਂ ਮੇਰਾ ਦੁੱਖੜਾ ਕੋਈ ਠੀਕ ਨਹੀਂ ਕਰ ਸਕਦਾ, ਵੀ ਕੋਈ ਮੈਨੂੰ ਨਹੀਂ ਬਚਾ ਸਕਦਾ, ਮੇਰੇ ਪਰਿਵਾਰ ਜੋ ਡੁੱਬਦਾ ਜਾਂਦਾ ਹੈ, ਖੋਖਲਾ ਕਰ ਰਿਹਾ ਹੈ ਮੇਰਾ ਪਰਿਵਾਰ, ਤੇ ਤੁਸੀਂ ਬਚਾ ਸਕਦੇ ਹੋ। ਕਹਿੰਦੀ ਇੱਦਾਂ ਅਰਦਾਸਾਂ ਕਰਨੀਆਂ, ਤਰਲਾ ਕਰਨਾ, ਬੜੀ ਬਾਣੀ ਪੜ੍ਹੀ। ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਨੂੰ ਹਾਜ਼ਰ ਨਾਜ਼ਰ ਸਮਝ ਕੇ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਬਾਣੀ ਪੜ੍ਹਨੀ ਸ਼ੁਰੂ ਕੀਤੀ। ਮੂਲ ਮੰਤਰ ਦੇ ਜਾਪ ਵੀ ਕਰਨੇ, ਸੁਖਮਨੀ ਸਾਹਿਬ ਦਾ ਡੇਲੀ ਪਾਠ ਕਰਨਾ, ਜਪਜੀ ਸਾਹਿਬ ਦੇ ਜਿੱਦਾਂ ਡੇਲੀ ਚੁਪਹਿਰੇ 'ਚ ਕਹਿੰਦੀ ਕਿ ਹਾਜ਼ਰੀ ਭਰਦੇ ਸੀ ਨਾ ਸਾਰੇ, ਉੱਦਾਂ ਮੈਂ ਚੁਪਹਿਰਾ ਡੇਲੀ ਕੱਟਣਾ ਸ਼ੁਰੂ ਕੀਤਾ ਵੀ ਮੈਂ ਹਫ਼ਤੇ ਬਾਅਦ ਵੇਟ ਨਹੀਂ ਕਰ ਸਕਦੀ, ਬਾਬਾ ਜੀ ਤੁਸੀਂ ਮੇਰੀ ਅਰਦਾਸ ਜਲਦੀ ਸੁਣੋ। ਇਸ ਕਰਕੇ ਮੈਂ ਡੇਲੀ ਚਾਰ ਘੰਟੇ ਦਾ ਸਮਾਂ ਪਾਤਸ਼ਾਹ ਨੂੰ ਦੇਣਾ ਸ਼ੁਰੂ ਕੀਤਾ ਕਿ ਪਾਤਸ਼ਾਹ ਜੀ ਕਿਰਪਾ ਕਰੋ।
ਉਹ ਭੈਣ ਕਹਿੰਦੀ ਕਿ ਮੈਂ ਬਾਣੀ ਪੜ੍ਹਦੀ ਰਹੀ ਤੇ ਉੱਧਰੋਂ ਪਤੀ ਨਸ਼ੇ ਕਰਦਾ ਰਿਹਾ। ਕਹਿੰਦੀ ਸਬਰ ਦਾ ਇਮਤਿਹਾਨ ਬਾਬਾ ਜੀ ਨੇ ਇੰਨਾ ਜ਼ਿਆਦਾ ਲਿਆ ਨਾ, ਇੰਨੇ ਜ਼ਿਆਦਾ ਟੈਸਟ ਪਾਏ, ਪਰਚੇ ਪਾਏ। ਕਹਿੰਦੇ ਕਿ ਮੈਂ ਪਾਠ ਕਰਦੀ ਹੋਣਾ, ਮੇਰੇ ਪਤੀ ਨੇ ਮੇਰੇ ਸਾਹਮਣੇ ਉਹ ਮੇਰੇ ਗਹਿਣੇ ਅਲਮਾਰੀ ਚੋਂ ਕੱਢ ਕੇ ਲੈ ਜਾਣੇ। ਕਹਿੰਦੀ ਮੈਂ ਰੋਕਣਾ ਨਾ ਉਹਨੂੰ, ਮੈਂ ਵੀ ਦੇਖਣਾ ਕਿ ਬਾਬਾ ਜੀ ਤੁਸੀਂ ਕਿੰਨੇ ਪਰਚੇ ਪਾਓਗੇ, ਮੈਂ ਸਾਰੇ ਪਾਸ ਕਰਨੇ ਆ ਕਿਉਂਕਿ ਮੈਂ ਤੁਹਾਡੀ ਧੀ ਹਾਂ, ਤੁਸੀਂ ਬੜੇ ਵੱਡੇ ਹੋ ਤੇ ਮੈਂ ਵੀ ਤੁਹਾਡੀ ਧੀ ਹਾਂ। ਕਹਿੰਦੀ ਕਿ ਮੈਂ ਬਾਣੀ ਪੜ੍ਹਦੇ ਰਹਿਣਾ, ਉਹਨੇ ਮੇਰੇ ਸਾਹਮਣੇ ਉਹ ਮਤਲਬ ਪਰਸ ਚੋਂ ਕਦੀ ਪੈਸੇ ਕਦੀ ਗਹਿਣੇ ਕੁਛ ਨਾ ਕੁਛ ਲਈ ਜਾਣਾ। ਇੱਥੋਂ ਤੱਕ ਕਿ ਕਈ ਵਾਰੀ ਮੈਨੂੰ ਕੁੱਟਣਾ ਵੀ ਮੇਰੇ ਪਤੀ ਨੇ, ਥੱਪੜ ਮਾਰ ਦੇਣਾ। ਕਹਿੰਦੀ ਕਿ ਮੈਂ ਫਿਰ ਵੀ ਸ਼ੁਕਰਾਨੇ 'ਚ ਭਾਣੇ 'ਚ ਰਹਿ ਕੇ ਬਾਬਾ ਦੀਪ ਸਿੰਘ ਦੇ ਅੱਗੇ ਅਰਦਾਸਾਂ ਬੇਨਤੀ ਕਰਦੇ ਰਹਿਣਾ। ਕਹਿੰਦੀ ਕਿ ਹੌਲੀ ਹੌਲੀ ਕੀ ਬਣਦਾ ਰਿਹਾ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਮਿਹਰ ਕੀਤੀ। ਮੇਰਾ ਪਤੀ ਜਿਹੜਾ ਏ ਇੱਕ ਦਿਨ ਕੀ ਬਣਦਾ ਹੈ ਕਿ ਮੇਰੇ ਕੋਲ ਆ ਕੇ ਬੜਾ ਰੋਇਆ, ਬੜਾ ਰੋਇਆ। ਕਹਿੰਦਾ ਕਿ ਮੈਂ ਤੈਨੂੰ ਦੇਖਦਾ ਆ ਕਿ ਤੂੰ ਬਾਣੀ ਪੜ੍ਹਦੀ ਏਂ, ਮੇਰੇ ਵਾਸਤੇ ਇੰਨਾ ਕੁਛ ਕਰ ਰਹੀ ਏਂ ਤੇ ਮੈਂ ਨਸ਼ਾ ਛੱਡਣਾ ਚਾਹੁੰਦਾ ਆ ਪਰ ਛੱਡ ਨਹੀਂ ਪਾ ਰਿਹਾ। ਮੈਂ ਵੀ ਦੱਸ ਮੈਂ ਕੀ ਕਰਾਂ ਕਿ ਮੇਰਾ ਨਸ਼ਾ ਛੁੱਟ ਜੇ। ਉਹ ਭੈਣ ਕਹਿੰਦੀ ਕਿ ਆਹ ਜਿਹਦੀ ਫੋਟੋ ਲੱਗੀ ਹੈ ਨਾ ਬਾਬਾ ਦੀਪ ਸਿੰਘ ਜੀ, ਇਹਦੇ ਅੱਗੇ ਮਿੰਨਤ ਤਰਲਾ ਕਰ, ਜੇ ਇਹਨਾਂ ਨੇ ਚਾਹਿਆ ਤੇਰਾ ਨਸ਼ਾ ਕੁਛ ਦਿਨਾਂ 'ਚ ਕੀ ਕੁਛ ਘੰਟਿਆਂ 'ਚ ਛੁੱਟ ਸਕਦਾ ਆ, ਅਰਦਾਸ ਕਰਿਆ ਕਰ। ਉਹ ਭੈਣ ਕਹਿੰਦੀ ਕਿ ਮੇਰੇ ਪਤੀ ਨੇ ਵੀ ਮੇਰੇ ਨਾਲ ਖੜ੍ਹ ਕੇ ਅਰਦਾਸ ਕਰਨੀ ਕਿ ਬਾਬਾ ਜੀ ਮੈਂ ਨਸ਼ਾ ਛੱਡਣਾ ਚਾਹੁੰਦਾ ਆ ਪਰ ਛੱਡ ਨਹੀਂ ਪਾ ਰਿਹਾ, ਕਿਉਂਕਿ ਨਸ਼ਾ ਐਸਾ ਕੋਹੜ ਹੈ ਜਿਹਨੂੰ ਇੱਕ ਵਾਰੀ ਲੱਗ ਜਾਂਦਾ ਹੈ ਨਾ ਫਿਰ ਉਹ ਪਿੱਛਾ ਨਹੀਂ ਛੱਡਦਾ ਛੇਤੀ। ਇੱਦਾਂ ਅਰਦਾਸਾਂ ਬੇਨਤੀਆਂ ਕਰਦੇ ਰਹੇ ਦੋਵੇਂ ਜੀ। ਪਾਤਸ਼ਾਹ ਨੇ ਬੜੇ ਇਮਤਿਹਾਨ ਲਏ। ਤਿੰਨ ਮਹੀਨੇ ਭੈਣ ਕਹਿੰਦੀ ਕਿ ਮੈਂ ਲਗਾਤਾਰ ਡੇਲੀ ਚੁਪਹਿਰਾ ਕੱਟਿਆ, ਕਿਉਂਕਿ ਸਾਧ ਸੰਗਤ ਜੀ ਕਈ ਵਾਰੀ ਸਾਡੇ ਕਰਮ ਐਸੇ ਮਾੜੇ ਹੁੰਦੇ ਨੇ, ਪਹਿਲਾਂ ਉਹ ਕਰਮਾਂ ਦੀ ਸਫਾਈ ਹੋਣੀ ਆ ਫਿਰ ਅਰਦਾਸ ਕਬੂਲ ਹੋਣੀ ਹੁੰਦੀ ਆ। ਉਹ ਭੈਣ ਕਹਿੰਦੀ ਪਾਤਸ਼ਾਹ ਨੇ ਮਿਹਰ ਕੀਤੀ, ਹੌਲੀ ਹੌਲੀ ਐਸਾ ਅਸਰ ਹੋਇਆ ਕਿ ਅਸੀਂ ਦੋਨਾਂ ਜੀਆਂ ਨੇ ਅੰਮ੍ਰਿਤ ਛਕਿਆ ਤੇ ਅੰਮ੍ਰਿਤਧਾਰੀ ਹੋਏ। ਸਾਡਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੋਇਆ। ਮੇਰਾ ਪਤੀ ਜਿਹੜਾ ਸੀ ਨਸ਼ੇ ਤੋਂ ਬਿਨਾਂ ਰਹਿ ਨਹੀਂ ਸੀ ਸਕਦਾ, ਬਿਲਕੁਲ ਨਸ਼ਾ ਛੱਡ ਗਿਆ, ਕਿਉਂਕਿ ਇਹ ਕਿਰਪਾ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਤੋਂ ਬਿਨਾਂ, ਗੁਰੂ ਸਾਹਿਬ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਨਸ਼ੇ ਛਡਾਊ ਕੇਂਦਰ ਨਹੀਂ ਕਰ ਸਕਦੇ ਜਿੰਨਾ ਚਿਰ ਕਿਰਪਾ ਨਾ ਹੋਵੇ। ਇਹ ਕਿਰਪਾ ਹੋਈ ਤੇ ਉਹ ਭੈਣ ਦਾ ਜਿਹੜਾ ਪਰਿਵਾਰ ਸੀ ਬਚ ਗਿਆ। ਪਤੀ ਜਿਹੜਾ ਨਸ਼ਿਆਂ 'ਚ ਖੁੱਭ ਗਿਆ ਸੀ, ਵੜ ਗਿਆ ਸੀ, ਉਹ ਨਸ਼ਿਆਂ ਤੋਂ ਮਤਲਬ ਬਾਹਰ ਨਿਕਲਿਆ ਇਸ ਦਲਦਲ ਦੇ ਵਿੱਚੋਂ। ਸੋ ਸਾਧ ਸੰਗਤ ਜੀ ਅਸੀਂ ਵੀ ਅਰਦਾਸਾਂ ਕਰੀਏ। ਸੋ ਬੜਾ ਫੀਲ ਹੁੰਦਾ ਹੈ ਕਈ ਵਾਰੀ ਜਦੋਂ ਬਾਰ-ਬਾਰ ਕਾਲਸ ਅਟੈਂਡ ਕਰਨੀਆਂ, ਤੇ ਦੁੱਖੜੇ ਸੰਗਤ ਦੇ ਸੁਣਨੇ, ਕਿਉਂਕਿ ਸਾਧ ਸੰਗਤ ਜੀ ਮੈਂ ਕੋਈ ਪ੍ਰਚਾਰਕ, ਕੋਈ ਕਥਾਵਾਚਕ ਜਾਂ ਕੋਈ ਬ੍ਰਹਮ ਗਿਆਨੀ ਮਹਾਂਪੁਰਸ਼ ਨਹੀਂ, ਮੈਂ ਵੀ ਆਪ ਜੀ ਦੇ ਵਾਂਗੂ ਹੀ ਹਾਂ। ਬਸ ਇਹ ਬਾਬਾ ਦੀਪ ਸਿੰਘ ਜੀ ਨੇ ਡਿਊਟੀ ਲਾਈ ਆ ਕਿ ਸੰਗਤ ਨੂੰ ਜੋ ਗੁਰੂ ਸਾਹਿਬ ਜਾਂ ਮਹਾਂਪੁਰਸ਼ਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਨੇ ਉਹ ਸਾਂਝੀਆਂ ਕਰਨੀਆਂ ਸੰਗਤ ਦੇ ਨਾਲ। ਸੋ ਆਪ ਸਭ ਦੇ ਨਾਲ ਉਹ ਜੁਗਤੀਆਂ ਮਹਾਂਪੁਰਸ਼ਾਂ ਦੀਆਂ ਦੱਸੀਆਂ ਹੋਈਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਪਾਤਸ਼ਾਹ ਨੇ ਡਿਊਟੀ ਲਾਈ ਹੈ ਕਿ ਸੰਗਤ ਨੂੰ ਸੇਧ ਦੇਣੀ, ਕਿ ਸੰਗਤ ਦਸਵੰਧ ਕੱਢੇ ਤੇ ਮਾਇਆ ਸਫਲੀ, ਸੰਗਤ ਸਮੇਂ ਦਾ ਦਸਵੰਧ ਕੱਢੇ ਤੇ ਸਮਾਂ ਸਫਲਾ। ਇਹ ਦੋਨੋਂ ਚੀਜ਼ਾਂ ਸਫਲੀਆਂ ਕਰਨੀਆਂ। ਵੇਖੋ, ਜੇ ਸਮਾਂ ਚੰਗੇ ਪਾਸੇ ਲਾਵਾਂਗੇ ਤੇ ਸਾਡੀ ਲਾਈਫ ਸੁਖਾਲੀ ਹੈ, ਸਦੀਵੀ ਸੁੱਖ ਮਿਲੇਗਾ, ਕਦੀ ਦੁੱਖ ਰੋਗ ਆਉਣਗੇ ਹੀ ਨਹੀਂ। ਆਉਣਗੇ ਵੀ ਨਾ ਤੇ ਪਾਤਸ਼ਾਹ ਆਪੇ ਕੱਢਣਗੇ, ਉਹਨਾਂ ਨੂੰ ਫਿਕਰ ਹੋਏਗਾ। ਜੇ ਅਸੀਂ ਮਾਇਆ ਚੰਗੇ ਪਾਸੇ ਲਾਵਾਂਗੇ, ਲੋੜਵੰਦ ਦੀ ਲੋੜ ਪੂਰੀ ਕਰਾਂਗੇ, ਤੇ ਫਿਰ ਮਾਇਆ ਮਾੜੇ ਪਾਸੇ ਕਿਵੇਂ ਜਾ ਸਕਦੀ ਹੈ, ਲੱਗੇਗੀ ਹੀ ਨਹੀਂ। ਸੋ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪਾਤਸ਼ਾਹ ਚੰਗੇ ਪਾਸੇ ਹੀ ਲਵਾਇਓ ਮਾਇਆ, ਦੂਜਿਆਂ ਦਾ ਭਲਾ ਹੀ ਕਰਾਇਓ ਮਾਇਆ ਦੇ ਨਾਲ, ਮਾੜੇ ਪਾਸੇ ਲੱਗੇ ਹੀ ਨਾ। ਸੋ ਸਾਧ ਸੰਗਤ ਜੀ, ਦਾਸ ਨੇ ਆਪਣਾ ਨੰਬਰ ਸ਼ੇਅਰ ਕੀਤਾ ਹੈ। ਆਪ ਸਭ ਨੂੰ ਰਿਕੁਐਸਟ ਹੈ ਕਿ ਆਪ ਸਭ ਵੋਇਸ ਮੈਸੇਜ ਜਾਂ ਮੈਸੇਜ ਜ਼ਰੂਰ ਛੱਡਿਆ ਕਰੋ, ਮੈਂ ਆਪ ਆਪ ਜੀ ਦੇ ਨਾਲ ਜ਼ਰੂਰ ਗੱਲ ਕਰਾਂਗਾ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਡੇਲੀ ਬੇਸਿਸ ਤੇ ਮੈਂ ਗੱਲ ਕਰਾਂ ਤੇ ਮੈਂ ਕਰਦਾ ਵੀ ਹਾਂ। ਅੱਜ ਵੀ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਕਾਲਸ ਆਉਣੀਆਂ ਸ਼ੁਰੂ ਹੋਈਆਂ, ਲਗਾਤਾਰ ਕਾਲਸ ਆਉਂਦੀਆਂ ਰਹੀਆਂ। ਸੋ ਆਪ ਸਭ ਜ਼ਰੂਰ ਆਪਣਾ ਨਾਮ, ਆਪਣਾ ਜਿੱਥੋਂ ਵੀ ਤੁਸੀਂ ਗੱਲ ਕਰ ਰਹੇ ਹੋ, ਉਹ ਆਪਣਾ ਮੈਸੇਜ 'ਚ ਲਿਖ ਦਿਆ ਕਰੋ, ਮੈਂ ਆਪ ਜੀ ਨਾਲ ਜ਼ਰੂਰ ਗੱਲ ਕਰਾਂਗਾ। ਸੋ ਜਿੰਨੀਆਂ ਵੀ ਸੰਗਤ ਦਸਵੰਧ ਭੇਜ ਰਹੀਆਂ ਨੇ, ਸੋ ਸੰਗਤ ਦੇ ਨਾਮ ਮਹਾ ਮਹਾਰਾਜ ਜਾਣਦੇ ਨੇ, ਬਾਬਾ ਦੀਪ ਸਿੰਘ ਜੀ ਭਲੀ ਭਾਂਤ ਜਾਣੂ ਨੇ, ਕਿਉਂਕਿ ਸਾਧ ਸੰਗਤ ਜੀ ਇਹ ਗੁਣ ਨੇ। ਬਾਬਾ ਦੀਪ ਸਿੰਘ ਨੂੰ ਜੇ ਅਸੀਂ ਪ੍ਰੇਮ ਕਰਦੇ ਹਾਂ, ਉਹਨਾਂ ਦੇ ਗੁਣ ਅਸੀਂ ਧਾਰਨ ਕਰਨੇ ਨੇ ਪਾਤਸ਼ਾਹ ਦੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਗੁਣ ਕੀ ਹੈ? ਦੂਜਿਆਂ ਦਾ ਭਲਾ ਕਰਦੇ ਆ ਨਾ। ਬਖਸ਼ਿਸ਼ਾਂ ਕਿੱਥੋਂ ਲਈਆਂ? ਗੁਰੂ ਰਾਮਦਾਸ ਪਾਤਸ਼ਾਹ ਤੋਂ। ਪਰ ਅੱਜ ਸਭ ਦੀਆਂ ਝੋਲੀਆਂ ਭਰ ਰਹੇ ਨੇ, ਕਿਉਂਕਿ ਉਹਨਾਂ ਨੇ ਝੋਲੀਆਂ ਭਰੀਆਂ ਤੇ ਉਹਨਾਂ ਦਾ ਖਜ਼ਾਨਾ ਓਨਾ ਵੱਡਾ ਹੋਇਆ। ਸਾਧ ਸੰਗਤ ਜੀ, ਅਸੀਂ ਬਾਬਾ ਦੀਪ ਸਿੰਘ ਤੋਂ ਗੁਣ ਲੈਣਾ ਹੈ। ਅਸੀਂ ਸਭ ਦੀਆਂ ਝੋਲੀਆਂ ਨਹੀਂ ਭਰ ਸਕਦੇ, ਸਾਡੇ 'ਚ ਇੰਨੀ ਸ਼ਮਤਾ ਨਹੀਂ। ਅਸੀਂ ਇੱਕ ਜਾਣੇ ਦੀ ਝੋਲੀ ਭਰ ਲਈਏ, ਇੱਕ ਜਾਣੇ ਨੂੰ ਖੁਸ਼ ਕਰ ਦਈਏ, ਲੋੜਵੰਦ ਦੀ ਲੋੜ ਪੂਰੀ ਕਰ ਦਈਏ, ਤੇ ਪਾਤਸ਼ਾਹ ਸਾਡੇ ਤੇ ਕਿਉਂ ਨਹੀਂ ਖੁਸ਼ ਹੋਣਗੇ? ਸੋ ਦਸਵੰਧ ਕੱਢਣਾ ਨਹੀਂ ਛੱਡਣਾ, ਮਾਇਆ ਸਫਲੀ ਹੋਏਗੀ, ਮਾਇਆ 'ਚ ਬਰਕਤ ਆਏਗੀ। ਸਮੇਂ ਦਾ ਦਸਵੰਧ ਕੱਢਣਾ ਨਹੀਂ ਛੱਡਣਾ, ਸਾਡਾ ਸਮਾਂ ਸਫਲਾ ਹੋਏਗਾ, ਕਦੀ ਸਾਨੂੰ ਡਿਪਰੈਸ਼ਨ, ਟੈਨਸ਼ਨ, ਚਿੰਤਾਵਾਂ ਨਹੀਂ ਖਾਣਗੀਆਂ। ਸਾਧ ਸੰਗਤ ਜੀ, ਇਹ ਦੋਨੋਂ ਦਸਵੰਧ ਕੱਢਣੇ ਸ਼ੁਰੂ ਕਰੀਏ। ਸੋ ਜਿੰਨੀਆਂ ਸੰਗਤਾਂ ਨੇ ਦਸਵੰਧ ਭੇਜਣਾ, ਸੋ ਆਪ ਜੀ ਇਸ ਨੰਬਰ ਤੇ ਜੋ ਉੱਪਰ ਤੁਹਾਨੂੰ ਡਿਸਪਲੇ ਹੋ ਰਿਹਾ ਹੈ, ਤੁਸੀਂ ਉਹਦੇ ਤੇ ਮੈਸੇਜ ਕਰ ਸਕਦੇ ਹੋ, ਦੱਸ ਸਕਦੇ ਹੋ। ਸੋ ਉੱਥੇ ਆਪ ਜੀ ਮੇਰੇ ਨਾਲ ਗੱਲ ਕਰ ਸਕਦੇ ਹੋ, ਵਿਚਾਰ ਸਾਂਝੇ ਕਰ ਸਕਦੇ ਹੋ। ਕਿਸੇ ਵੀ ਤਰੀਕੇ ਦਾ ਕੋਈ ਕੁਐਸਚਨ ਹੋਵੇ, ਕੋਈ ਸਵਾਲ ਹੋਵੇ, ਆਪ ਜੀ ਜ਼ਰੂਰ ਗੱਲ ਕਰਿਓ। ਆਹ ਨੰਬਰ ਤੁਹਾਡੇ ਲਈ ਉੱਤੇ ਦਿੱਤਾ ਹੋਇਆ ਹੈ। ਸੋ ਸਾਧ ਸੰਗਤ ਜੀ, ਵੇਟ ਕਰ ਲਿਆ ਕਰੋ। ਸੋ ਸ਼ਹੀਦੀ ਦੇਗ ਵੀ ਸੰਗਤਾਂ ਨੇ ਕਰਵਾਉਣੀਆਂ ਨੇ, ਬੜੀਆਂ ਕਾਲਸ ਆਈਆਂ ਨੇ ਕਿ ਸ਼ਹੀਦੀ ਦੇਗ ਕਰਵਾਉਣੀ ਹੈ। ਸਾਧ ਸੰਗਤ ਜੀ, ਸ਼ਹੀਦੀ ਦੇਗ ਜਿਨ੍ਹਾਂ ਨੇ ਕਰਵਾਉਣੀ ਉਹ ਮੈਸੇਜ 'ਚ ਲਿਖ ਦਿਆ ਕਰੋ।
ਕਿਉਂਕਿ ਸ਼ਹੀਦੀ ਦੇਗ ਦੀ ਅਰਦਾਸ ਸਾਰਿਆਂ ਨੇ ਇਕੱਠੀ ਉੱਥੇ ਜਾ ਕੇ ਬਾਏ ਨੇਮ ਪਰਚੀ ਪਾ ਕੇ ਉੱਥੇ ਅਰਦਾਸ ਕਰਵਾਈ ਜਾਏਗੀ। ਸੋ ਜਿਨ੍ਹਾਂ ਨੇ ਵੀ ਕਰਵਾਉਣੀ ਆ, ਆਪ ਜੀ ਆਪਣੇ ਨੰਬਰ ਤੋਂ WhatsApp ਤੇ ਮੈਸੇਜ ਕਰਨਾ ਤੇ ਕਾਲਸ ਘਰ ਜਿਹਨੂੰ ਜ਼ਿਆਦਾ ਜ਼ਰੂਰੀ ਹੋਵੇ ਕੋਲ ਆਪਣਾ ਲਿਖ ਦਿਆ ਕਰੋ ਕਿ ਅਰਜੈਂਟ ਹੈ, ਫਿਰ ਮੈਂ ਆਪ ਕਾਲ ਬੈਕ ਕਰ ਲਿਆ ਕਰਾਂਗਾ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਸੰਗਤ ਜੀ, ਜਪੀਏ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।